ਘੋੜੇ ਦੇ ਉੱਪਰ ਸਵਾਰ ਹੋਏ, ਸ਼ਾਮਾਂ ਪਈਆਂ, ਸੂਰਜ ਢਲ ਰਿਹਾ, ਕਰਤਾਰਪੁਰ ਸਾਹਿਬ ਆ ਗਏ। ਮੈਂ ਸਵੇਰੇ ਵੀ ਇਹ ਬੇਨਤੀ ਕਰ ਰਿਹਾ ਸੀ, ਗੁਰੂ ਸਵਾਰਿਓ, ਇਹ ਜਿਹੜਾ ਮਿਲਾਪ ਹੈ ਨਾ, ਇਹ ਦੁਨੀਆ ਦੇ ਨਾਲੋਂ ਵੱਖਰਾ ਹੋਇਆ ਹੈ। ਸ਼ਾਮਾਂ ਪੈ ਰਹੀਆਂ ਨੇ, ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਦੇ ਅੰਦਰ ਆ ਰਹੇ ਆ ਤੇ ਸ਼ਾਮਾਂ ਢਲੀਆਂ, ਦਿਨ ਢਲਿਆ ਤੇ ਲੋਕ ਖੇਤਾਂ ਤੋਂ ਵੀ ਵਾਪਸ ਆਪਣੇ ਘਰਾਂ ਵੱਲ ਨੂੰ ਪਰਤ ਰਹੇ ਨੇ। ਸਾਰੀ ਦਿਨ ਦੀ ਮਿਹਨਤ ਕਰਕੇ ਥੱਕੇ ਹਾਰੇ ਵਾਪਸ ਪਰਤ ਰਹੇ ਨੇ। ਪਿੰਡ ਦੇ ਵਿੱਚ ਪ੍ਰਵੇਸ਼ ਹੋਏ, ਇੱਕ ਬਜ਼ੁਰਗ ਬਾਪੂ ਜਿਹੜਾ ਥੱਕਿਆ ਹਾਰਿਆ ਕੰਮ ਕਾਰ ਕਰਦਾ ਹੋਇਆ ਵਾਪਸ ਆਪਣੇ ਘਰ ਵੱਲ ਨੂੰ ਪਰਤ ਰਿਹਾ। ਹੋ ਸਕਦਾ ਉਹਨੇ ਆਪਣੇ ਮੋਢੇ ਤੇ ਕਹੀ ਰੱਖੀ ਹੋਵੇ, ਕੱਪੜੇ ਉਹਦੇ ਮਿੱਟੀ ਦੇ ਨਾਲ ਲਿਬੜੇ ਨੇ, ਬੜੀ ਮਿਹਨਤ ਮੁਸ਼ੱਕਤ ਕਰਕੇ ਵਾਪਸ ਘਰ ਨੂੰ ਪਰਤ ਰਿਹਾ। ਉਹਨਾਂ ਪੁੱਛਿਆ, ਬਾਬਾ, ਗੁਰੂ ਨਾਨਕ ਸਾਹਿਬ ਜੀ ਦੇ ਡੇਰੇ ਜਾਣਾ ਹੈ। ਕਿਉਂਕਿ ਉਸ ਵੇਲੇ ਜਦੋਂ ਗੁਰੂ ਦਾ ਇੱਕ ਦ੍ਰਿਸ਼ਟਾਂਤ ਬਣਿਆ ਹੋਇਆ ਸੀ ਨਾ, ਉਹ ਇਦਾਂ ਦਾ ਹੀ ਹੋਏਗਾ ਵੀ ਪੰਜ ਸੱਤ ਚੇਲੇ ਨਾਲ ਹੋਣਗੇ, ਕਿਤੇ ਵੱਡੀ ਸਾਰੀ ਗੱਦੀ ਲਾ ਕੇ ਬੈਠੇ ਹੋਣਗੇ, ਤੇ ਇਹ ਜਿੱਦਾਂ ਦਾ ਅੱਜ ਮਾਹੌਲ ਬਣਿਆ, ਇਦਾਂ ਦਾ ਹੀ। ਉਹ ਕਹਿੰਦੇ ਵੀ ਪੁਰਖਾ, ਕੀ ਕੰਮ ਆ? ਕਹਿੰਦੇ ਵੀ ਦਰਸ਼ਨ ਕਰਨੇ ਆ, ਮਿਲਣਾ। ਕਹਿੰਦੇ ਵੀ ਚਲੋ ਮੈਂ ਵੀ ਨਾਲ ਹੀ ਚੱਲਦਾ। ਕਹਿੰਦੇ ਤੁਸੀਂ ਵੀ ਦਰਸ਼ਨ ਕਰਨੇ? ਕਹਿੰਦੇ ਮੈਂ ਵੀ ਦਰਸ਼ਨ ਕਰ ਲਾਂਗਾ, ਤੁਹਾਡੇ ਨਾਲ ਹੀ ਚੱਲਦਾ। ਭਾਈ ਲਹਿਣਾ ਜੀ ਘੋੜੇ ਤੇ ਸਵਾਰ ਨੇ, ਬਾਬਾ ਨੇ ਅੱਗੇ ਅੱਗੇ ਘੋੜੇ ਦੇ ਤੁਰਨਾ ਕੀਤਾ। ਘਰ ਪਹੁੰਚੇ, ਇਸ਼ਾਰਾ ਕੀਤਾ, ਇੱਧਰ ਘੋੜਾ ਬੰਨ੍ਹ ਦਿਓ। ਘੋੜਾ ਬੰਨ੍ਹਿਆ। ਮਨ ਦੇ ਵਿੱਚ ਬੜਾ ਚਾਅ ਹੈ, ਉਤਸ਼ਾਹ ਹੈ, ਜਿਸ ਗੁਰੂ ਦੀ ਬਾਣੀ ਸੁਣੀ, ਜਿਸ ਗੁਰੂ ਨੂੰ ਮਿਲਣ ਦੇ ਵਾਸਤੇ ਮਨ ਤਰਸ ਰਿਹਾ ਸੀ, ਅੱਜ ਬਿਧ ਇਹੋ ਜਿਹੀ ਬਣੀ, ਅੱਜ ਉਸ ਗੁਰੂ ਦੇ ਦਰਸ਼ਨ ਹੋਣ ਲੱਗੇ ਨੇ। ਤੇ ਮਨ ਦੇ ਵਿੱਚ ਹੁੰਦਾ ਨਾ ਵੀ ਜਦੋਂ ਕਿਸੇ ਬੰਦੇ ਨੂੰ ਮਿਲੇ ਨਾ ਹੋਈਏ ਤੇ ਮਿਲਣ ਤੋਂ ਪਹਿਲਾਂ ਮਨ ਦੇ ਵਿੱਚ ਚਾਅ ਹੋਵੇ ਤੇ ਮਨ ਬੜੀਆਂ ਸਾਰੀਆਂ ਆਪਣੇ ਅੰਦਰ ਤਸਵੀਰਾਂ ਬਣਾਉਂਦਾ ਹੈ। ਉਹ ਇਦਾਂ ਦੇ ਹੋਣਗੇ, ਉਹ ਇੱਥੇ ਬੈਠੇ ਹੋਣਗੇ, ਮੈਂ ਇਸ ਤਰੀਕੇ ਦੇ ਨਾਲ ਮੱਥਾ ਟੇਕਣਾ ਹੈ, ਮੈਂ ਇਹ ਗੱਲਾਂ ਕਰਨੀਆਂ ਨੇ। ਸਾਧ ਸੰਗਤ, ਭਾਈ ਲਹਿਣਾ ਜੀ ਅੰਦਰ ਗਏ, ਵੇਖ ਕੇ ਹੈਰਾਨ ਰਹਿ ਗਏ, ਅੱਖਾਂ ਭਰ ਗਈਆਂ, ਹੱਥ ਪੈਰ ਕੰਬ ਗਏ। ਜਿਹੜਾ ਬਾਬਾ ਘੋੜੇ ਦੀਆਂ ਲਗਾਮਾਂ ਫੜ ਕੇ ਖੇਤਾਂ ਤੋਂ ਘਰ ਤੱਕ ਲੈ ਕੇ ਆਇਆ, ਉਹੀ ਸਾਹਮਣੇ ਬੈਠਾ। ਅਜੀਬ ਮਿਲਾਪ ਹੈ। ਉਹਨਾਂ ਪੁੱਛਿਆ, ਤੁਸੀਂ ਗੁਰੂ ਨਾਨਕ ਸਾਹਿਬ? ਹਾਂ ਪੁਰਖਾ, ਮੈਂ ਹੀ ਹਾਂ। ਮਹਾਰਾਜ, ਗਲਤੀ ਹੋ ਗਈ, ਮੈਂ ਤੇ ਦਰਸ਼ਨ ਕਰਨ ਦੇ ਵਾਸਤੇ ਆਇਆ ਸੀ, ਮੈਂ ਤੇ ਮਿਲਾਪ ਕਰਨ ਦੇ ਵਾਸਤੇ ਆਇਆ ਸੀ, ਮੈਂ ਤੇ ਝੋਲੀ ਭਰਨ ਦੇ ਵਾਸਤੇ ਆਇਆ ਸੀ। ਮੈਂ ਕਿੰਨਾ ਵੱਡਾ ਗੁਸਤਾਖ ਹਾਂ, ਜਿਸ ਗੁਰੂ ਨੂੰ ਮਿਲਣ ਦੇ ਵਾਸਤੇ ਆਇਆ, ਉਹ ਘੋੜੇ ਤੋਂ ਅੱਗੇ ਅੱਗੇ ਪੈਦਲ ਤੁਰਦਾ ਜਾ ਰਿਹਾ ਹੈ, ਤੇ ਜਿਹੜਾ ਆਪ ਕੁਝ ਝੋਲੀ ਭਰਨ ਦੇ ਵਾਸਤੇ ਆਇਆ ਹੈ, ਉਹ ਘੋੜੇ ਦੇ ਉੱਤੇ ਸਵਾਰ ਹੋਇਆ ਤੇ ਬਖਸ਼ਿਸ਼ਾਂ ਦੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਪੁਰਖਾ, ਤੇਰਾ ਨਾਮ ਕੀ ਹੈ? ਤੇ ਭਾਈ ਲਹਿਣਾ ਜੀ ਨੇ ਕਿਹਾ, ਮੇਰਾ ਨਾਮ ਸਤਿਗੁਰੂ ਲਹਿਣਾ। ਤੇ ਮਹਾਰਾਜ ਨੇ ਕਿਹਾ, ਚਿੰਤਾ ਨਾ ਕਰ, ਜਿਹੜੇ ਲੈਣ ਵਾਲੇ ਹੁੰਦੇ ਆ ਉਹ ਘੋੜੀਆਂ ਚੜ੍ਹ ਕੇ ਹੀ ਆਉਂਦੇ ਹੁੰਦੇ ਆ, ਕੋਈ ਫਰਕ ਨਹੀਂ ਪੈਂਦਾ। ਕਿੱਦਾਂ ਦਾ ਮਿਲਾਪ ਹੋਇਆ, ਕਿੱਦਾਂ ਦੀ ਚਰਚਾ ਹੋਈ, ਕਿੱਦਾਂ ਦਾ ਵਿਹਾਰ ਹੋਇਆ। ਭਾਈ ਲਹਿਣਾ ਜੀ ਨੇ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਕਹਿ ਦਿੱਤਾ, ਲਹਿਣਾ ਅੱਜ ਤੋਂ ਤੇਰਾ ਹੋ ਗਿਆ। 1533 ਦੇ ਵਿੱਚ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ। ਉੱਥੇ ਸ਼ਾਮਾਂ ਪੈ ਗਈਆਂ, ਰਾਤ ਪੈ ਗਈ, ਕਹਿੰਦੇ ਵੀ ਮੈਂ ਨਹੀਂ ਵਾਪਸ ਜਾਣਾ, ਤੇਰਾ ਹੋ ਗਿਆ ਤੇ ਇੱਥੇ ਹੀ ਰਹਿਣਾ। ਵਾਪਸ ਜੱਥੇ ਨੂੰ ਸੁਨੇਹਾ ਭੇਜ ਦਿੱਤਾ, ਤੁਸੀਂ ਜਿੱਥੇ ਜਾਣ ਦੇ ਵਾਸਤੇ ਤੁਰੇ ਹੋ ਤੁਸੀਂ ਚਲੇ ਜਾਓ, ਮੈਂ ਬਥੇਰਾ ਭਟਕ ਲਿਆ, ਮੈਨੂੰ ਟਿਕਾਣਾ ਲੱਭ ਗਿਆ, ਮੈਂ ਹੁਣ ਇੱਥੇ ਦਾ ਹੀ ਹੋ ਕੇ ਰਵਾਂਗਾ। ਸਤ ਸੰਗਤ, 7 ਸਾਲ ਭਾਈ ਲਹਿਣੇ ਨੇ ਘਾਲ ਕੀਤੀ ਜੀ, ਔਰ ਇਦਾਂ ਦੀ ਮਿਹਨਤ ਕੀਤੀ, ਆਪਣਾ ਆਪਾ ਵਾਰ ਦਿੱਤਾ, ਗੁਰੂ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਭੇਟ ਕਰ ਦਿੱਤਾ, ਅਰਪਣ ਕਰ ਦਿੱਤਾ, ਸਭ ਕੁਝ ਭੁਲਾ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੀਆਂ ਸੇਵਾਵਾਂ ਦੇ ਵਿੱਚ ਜੁਟ ਗਏ। ਬੜੀ ਵਾਰ ਮੈਂ ਸਵੇਰੇ ਵੀ ਬੇਨਤੀ ਕਰ ਰਿਹਾ ਸੀ।